ਮੁਕਤਸਰ ਦੇ ਪਿੰਡ ਰੁਪਾਣਾ 'ਚ ਇੱਕ ਪਰਿਵਾਰ ਦੇ ਚਾਰ ਲੋਕ ਬੇਹੋਸ਼ੀ ਦੀ ਹਾਲਤ ਵਿੱਚ ਹਸਪਤਾਲ ਦੇ ਵਿੱਚ ਦਾਖਲ ਕਰਵਾਏ ਗਏ। ਇਹਨਾਂ ਵਿੱਚੋਂ ਤਿੰਨ ਦੀ ਮੌਤ ਹੋ ਗਈ, ਜਦਕਿ ਇੱਕ ਜੇਰੇ ਇਲਾਜ ਹੈ। ਮ੍ਰਿਤਕਾਂ ਦੀ ਪਹਿਚਾਣ ਰਿਟਾਇਰ ਅਧਿਆਪਕ ਮੂਲ ਚੰਦ, ਉਹਨਾਂ ਦੀ ਪਤਨੀ ਤੇ ਧੀ ਦੇ ਵਜੋਂ ਹੋਈ ਹੈ, ਜਦਕਿ ਉਹਨਾਂ ਦਾ ਬੇਟਾ ਇਲਾਜ ਅਧੀਨ ਹੈ। ਮੂਲ ਚੰਦ ਮਲੋਟ ਤੋਂ ਕਾਂਗਰਸ ਦੀ ਟਿਕਟ ਦੇ ਚਾਹਵਾਨ ਸਨ। ਘਟਨਾ ਤੋਂ ਬਾਅਦ ਹਰ ਕੋਈ ਹੈਰਾਨ ਹੈ। ਹਾਦਸੇ ਦਾ ਪਤਾ ਉਸ ਵੇਲੇ ਲੱਗਿਆ ਜਦੋਂ ਕੁਝ ਬੱਚੇ ਘਰ ਦੇ ਵਿੱਚ ਲੋਹੜੀ ਮੰਗਣ ਗਏ ਸੀ। ਘਰੋਂ ਕੋਈ ਜਵਾਬ ਨਾ ਮਿਲਿਆ ਤਾਂ ਆਸ-ਪਾਸ ਦੇ ਲੋਕਾਂ ਨੇ ਘਰ ਦੇ ਅੰਦਰ ਜਾ ਕੇ ਵੇਖਿਆ, ਜਿਸ ਦੌਰਾਨ ਸਾਰੇ ਲੋਕ ਬੇਸੁੱਧ ਪਏ ਸਨ। ਇਹਨਾਂ ਸਭ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਪੁਲਿਸ ਦੇ ਮੁਤਾਬਕ ਸ਼ੁਰੂਆਤੀ ਜਾਂਚ ਵਿੱਚ ਪਰਿਵਾਰ ਵੱਲੋਂ ਜ਼ਹਿਰੀਲੀ ਚੀਜ਼ ਖਾਣ ਦੀ ਗੱਲ ਸਾਹਮਣੇ ਆਈ ਹੈ। ਹਾਲਾਂਕਿ ਜਾਂਚ ਤੋਂ ਬਾਅਦ ਹੀ ਇਹ ਪਤਾ ਲੱਗ ਸਕੇਗਾ ਕਿ ਪਰਿਵਾਰ ਨੇ ਖੁਦ ਅਜਿਹਾ ਕੀਤਾ ਜਾਂ ਇਸ ਪਿੱਛੇ ਕੋਈ ਸਾਜ਼ਿਸ਼ ਸੀ।
ਮਾਮਲਾ ਜਿਹੜਾ ਸਾਡੇ ਧਿਆਨ ਵਿੱਚ ਸ਼ਾਮ ਨੂੰ 7 ਕੁ ਵਜੇ ਆਇਆ ਸੀਗਾ। ਮੈਂ ਮੌਕੇ 'ਤੇ ਵਿਜ਼ਿਟ ਕੀਤੀ ਸੀ ਹਸਪੀਟਲ ਤੇ ਉੱਥੇ ਡਾਕਟਰ ਸਾਹਿਬ ਨੂੰ ਮਿਲ ਕੇ ਪਤਾ ਚੱਲਿਆ ਵੀ ਇਹਨਾਂ ਨੇ ਕੋਈ ਦੁਪਹਿਰ ਨੂੰ ਖਾਣਾ ਖਾਧਾ ਸੀ, ਉਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਆਉਣ ਕਰਕੇ ਪਰਿਵਾਰਕ ਦੇ ਤਿੰਨ ਮੈਂਬਰਾਂ ਦੀ ਡੈਥ ਹੋ ਚੁੱਕੀ ਆ। ਇਹਨਾਂ ਦੇ ਪਰਿਵਾਰ ਦੇ ਹੈੱਡ ਦਾ ਨਾਮ ਮੂਲ ਚੰਦ ਆ, ਜੋ ਇੱਕ ਰਿਟਾਇਰ ਟੀਚਰ ਨੇ। ਬੇਟਾ ਹਜੇ ਅਨਕੌਂਸ਼ੀਅਸ ਆ ਤੇ ਉਹਨੂੰ ਹੋਸ਼ ਆਉਣ ਦੇ ਉੱਪਰ ਸਾਰੀ ਅਸਲੀਅਤ ਦਾ ਪਤਾ ਲੱਗੂਗਾ।
ਇਹਦੇ ਬਾਰੇ ਮੈਂ ਇਹੀ ਕਹਿਣਾ ਚਾਹੁੰਦਾ ਜੀ, ਮੇਰੇ ਨਗਰ ਦੇ ਲਈ, ਸਾਡੇ ਲਈ, ਪਰਿਵਾਰ ਲਈ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਬਹੁਤ ਹੀ ਮਾੜਾ ਹੋਇਆ ਸਾਡੇ ਪੂਰੇ ਨਗਰ ਲਈ, ਬਹੁਤ ਹੀ ਸੋਗ ਦੀ ਲਹਿਰ ਦੇ ਵਿੱਚ।